ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਵਿੱਚ ਪ੍ਰੈਸ ਪਹੁੰਚੀ ਆ ਸਾਡੇ ਪਿੰਡ ਵਿੱਚ। ਮੈਂ ਸਰਪੰਚ ਸਰਵਿੰਦਰ ਸਿੰਘ ਨੂਰ ਤਲਾਈ ਖੁੰਡੇ, ਸਾਡੀ ਸਮੁੱਚੀ ਟੀਮ ਪੰਚਾਇਤ ਸਾਰਿਆਂ ਵੱਲੋਂ, ਪਿੰਡ ਵਾਸੀਆਂ ਵੱਲੋਂ ਮੈਂ ਮੀਡੀਆ ਦਾ ਬਹੁਤ ਧੰਨਵਾਦ ਕਰਦਾ ਜੇ ਸਾਡੇ ਪਿੰਡ ਵਿੱਚ ਸਾਡੇ ਕੋਈ ਮਸਲੇ ਜਿਹੜੇ ਕੋਈ ਸ਼ਰਾਰਤੀ ਅਨਸਰਾਂ ਨੇ ਕੋਈ ਪੰਚਾਇਤ ਦੇ ਕੰਮਾਂ ਵਿੱਚ ਵਿਘਨ ਪਾ ਰਹੇ ਆ, ਉਹਨਾਂ ਦੇ ਸੰਬੰਧ ਵਿੱਚ ਅੱਜ ਸਾਡੇ ਪਿੰਡ ਵਿੱਚ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਕੋਈ ਮਸਲੇ ਦੇ ਸੰਬੰਧ ਵਿੱਚ ਸੁਣਨ, ਟਵੀਟ ਕਰਨ ਆਏ ਆ।
ਇਹ ਸਰ ਕੀ ਮਸਲਾ ਜਿਹੜਾ ਇੱਕ ਨੂਰ ਤਲਾਈ ਪਿੰਡ ਦੇ ਵਿੱਚ, ਉਹ ਵੀ ਤੁਹਾਡੇ ਵਿੱਚ ਪੰਚਾਇਤ ਪੈਂਦੀ ਹੈ ਨਾ, ਪੈਂਦੀ
ਸਰ, ਇੱਕ ਮੈਂ ਸਰਪੰਚ ਬਣਨ ਤੋਂ ਬਾਅਦ ਜਿੰਨੇ ਵੀ ਪਿੰਡਾਂ ਦੇ ਪੁਰਾਣੇ ਦਰਖਤ ਜੋ ਵੀ 35, 40, 40 ਸਾਲ ਦੇ ਆ, ਉਹ ਸਰਕਾਰ ਨੇ ਕਿਹਾ ਹੈ ਵੀ ਜਿੰਨੇ ਵੀ ਪੰਚਾਇਤਾਂ ਦੇ ਹੈਗੇ, ਇਹਨਾਂ ਦੇ ਮਤੇ ਪਾ ਕੇ ਤੇ ਦਿਓ ਤੇ ਇਹਨਾਂ ਦੀ ਜਿਹੜੀ ਨਿਲਾਮੀ ਕਰਾ ਕੇ ਤੇ ਜੋ ਵੀ ਵਿਕਾਸ ਹੋ ਸਕੇ ਪਿੰਡਾਂ ਦੇ, ਜੋ ਸਿਵਿਆਂ ਦਾ ਜਾਂ ਹੋਰ ਗਲੀਆਂ ਨਾਲੀਆਂ ਦਾ ਜਿੱਥੇ ਵੀ ਹੈਗੇ ਆ, ਉਹ ਪਿੰਡਾਂ 'ਚ ਹੀ ਪੈਸੇ ਲਾਏ ਜਾਣ ਤੇ ਜੋ ਵਿਕਾਸ ਵਧੀਆ ਹੋ ਸਕਦੇ। ਅਸੀਂ ਫਿਰ ਇੱਕ ਮਤਾ ਪਾਇਆ ਸੀਗਾ, ਇਹ 15/7/25 ਨੂੰ ਮਤਾ ਪਾਇਆ ਸੀ। ਸਰਕਾਰ ਦੇ ਕਹਿਣ ਕਰਕੇ ਮਤੇ ਪਾਏ ਸੀਗੇ। ਮਤੇ ਦੇ ਵਿੱਚ ਇਹ 265 ਬੂਟੇ ਸਫੈਦਿਆਂ ਦੇ ਸੀ ਜੋ ਸ਼ਮਸ਼ਾਨ ਘਾਟ ਵਿੱਚ ਸੀਗੇ ਤੇ ਇੱਕ ਸਾਡੇ ਉਹ ਟੈਂਕੀ ਆ, ਉਹਦੇ ਆਲੇ ਦੁਆਲੇ ਬਾਉਂਡਰੀ ਲੱਗੀ ਸੀਗੀ। ਇਹ 35, 40 ਕੁ ਸਾਲ ਪੁਰਾਣੇ ਆ ਸਫੈਦੇ। ਤੇ ਜਿਨ੍ਹਾਂ ਨਾਲ ਉਹਨਾਂ ਨੇ, ਮੈਂ ਮਤਾ ਪਾਇਆ ਸੀ, ਉਹਨਾਂ ਨੇ ਮੌਕਾ ਦੇਖਿਆ ਆਣ ਕੇ, ਜੰਗਲਾਤ ਵਾਲਿਆਂ ਨੇ ਵੀ ਦੇਖਿਆ ਤੇ ਵੀਡੀਓ ਮੌਕਾ ਦੇਖਿਆ ਵੀ ਉਹਦੇ ਵਿੱਚ ਲਿਖਿਆ ਸੀ ਵੀ ਜਿਹੜੇ ਨਾ ਦਰਖਤ ਬਹੁਤ ਉਚਾਈ ਤੇ ਆ, ਉਹ ਹਨੇਰੀ ਨਾਲ ਡਿੱਗ ਕੇ ਤੇ ਜਾਂ ਤੇ ਸ਼ਮਸ਼ਾਨ ਘਾਟ ਦੀ ਜਿਹੜੀ ਬਿਲਡਿੰਗ ਬਣੀ ਆ ਉਹਨੂੰ ਨੁਕਸਾਨ ਪਹੁੰਚਦਾ, ਤਾਂ ਟੈਂਕੀ ਵਾਲੇ ਜੇ ਡਿੱਗ ਪੈਣਾ, ਟੈਂਕੀ ਦਾ ਨੁਕਸਾਨ ਹੋਣ ਤੋਂ ਬਾਅਦ ਲਾ ਲਓ 35, 40 ਹਜ਼ਾਰ, 35, 40 ਕੁ ਲੱਖ ਰੁਪਈਆ ਲੱਗਦਾ ਟੈਂਕੀ ਬਣਨ ਨੂੰ। ਜੇ ਉਹ ਨੁਕਸਾਨ ਹੋ ਗਿਆ, ਘੱਟੋ ਘੱਟ ਤਿੰਨਾਂ ਚੌਂ ਪਿੰਡਾਂ ਨੂੰ ਪਾਣੀ ਜਾਂਦਾ ਉੱਥੋਂ। ਦੁਬਾਰਾ ਲਾ ਲਓ ਸਾਹਿਬ 35, 40 ਹਜ਼ਾਰ ਦਾ, ਲੱਖ ਦਾ ਨੁਕਸਾਨ ਜੇ ਹੋ ਜਾਏ ਤਾਂ ਮੁੜ ਕੇ ਬਣਨੇ ਬੜੀ ਔਖੀ ਹੋ ਜਾਂਦੀ ਹੈ। ਇਸ ਕਰਕੇ ਉਹਨਾਂ ਨੇ ਮਨਜ਼ੂਰੀ ਦਿੱਤੀ ਸੀ ਵੀ ਇਹਨਾਂ ਦੀ ਕਟਾਈ ਕਰਕੇ ਵੀ ਇੱਥੇ ਹੀ ਜਿਹੜਾ ਪਿੰਡ ਦੇ ਜਿੰਨੇ ਵਿਕਾਸ ਵਾਸਤੇ ਜਾਂ ਸ਼ਮਸ਼ਾਨ ਘਾਟ ਵਾਸਤੇ, ਬਹੁਤ ਮਾੜਾ ਸ਼ਮਸ਼ਾਨ ਘਾਟ ਦਾ ਹਾਲ ਆ। ਤੇ ਅੱਜ ਤੱਕ 35, 40 ਸਾਲ ਹੋ ਗਏ ਆ ਨੂਰ ਤਲਾਈ ਪਿੰਡ ਦੇ ਜਿਹੜੇ ਕੋਈ ਸ਼ਰਾਰਤੀ ਅਨਸਰ ਆ ਜਿਹੜੇ ਇਹੋ ਹੀ ਬਣਦੇ ਰਹੇ ਸੀਗੇ ਸਰਪੰਚ। ਨਾ ਇਹਨਾਂ ਨੇ ਕੋਈ ਸ਼ਮਸ਼ਾਨ ਘਾਟ ਦਾ ਕੋਈ ਵਿਕਾਸ ਨਹੀਂ ਕੀਤਾ, ਕੱਖ ਨਹੀਂ ਕੀਤਾ। ਇਹਨਾਂ ਨੇ ਉਲਟ ਸਾਡੇ ਪਿੰਡ ਖੁੰਡਿਆਂ ਦੀਆਂ ਇੱਕ ਇਹ ਨਿਹੰਗ ਸਿੰਘ ਸੋਢੀ ਹੁੰਦਾ ਸੀ ਉਦੋਂ ਸਰਪੰਚ, ਤੇ ਸਾਡੇ ਨਾ ਟਾਹਲੀਆਂ ਸੀ ਬਹੁਤ ਭਾਰੀਆਂ ਹੱਡਾ ਰੇੜੀ ਦੀਆਂ ਉਹ, ਤੇ ਇੱਥੇ ਘਾਲਾ ਇੱਕ ਪੰਚਾਇਤ ਦਾ ਜਿਹੜਾ ਚੋਈ ਆ, ਉਹਦੇ ਵਿੱਚ ਬਹੁਤ ਭਾਰੀਆਂ ਟਾਹਲੀਆਂ ਸੀ। ਇਹਨਾਂ ਨੇ ਵਢਾ ਵਢੂ ਕੇ ਪਤਾ ਨਹੀਂ ਨਾ ਕੋਈ ਮਤਾ ਨਾ ਕੋਈ ਇਹਨਾਂ ਨੇ ਕੋਈ ਸਰਕਾਰ ਵੱਲੋਂ ਕੋਈ ਮਨਜ਼ੂਰੀ ਕੱਖ ਨਹੀਂ, ਇੱਦਾਂ ਹੀ ਵੱਢਦੇ ਰਹੇ। ਇਹਨਾਂ ਨੂੰ ਇਸ ਬਾਰੇ ਪਤਾ ਕੋਈ ਨਹੀਂ ਹੈ ਵੀ। ਤੇ ਇਹ ਮੁੜ ਕੇ ਅਸੀਂ ਤਾਂ ਸਾਰੇ ਲੀਗਲ ਕੰਮ ਕਰਕੇ BDO ਸਾਹਿਬ ਨੂੰ ਦਿੱਤਾ, DC ਸਾਹਿਬ ਨੇ ਮਨਜ਼ੂਰੀ ਕੀਤੀ, ਸੱਦਿਆ, ਫਿਰ ਉਹ ਪਾਸ ਹੋਏ। ਫਿਰ ਜੰਗਲਾਤ ਵਾਲਿਆਂ ਤੇ ਗਏ, ਜੰਗਲਾਤ ਵਾਲਿਆਂ ਨੇ ਨੰਬਰ ਲਾਏ, ਸਭ ਕੁਝ ਕਰਕੇ ਤੇ ਉਹਨਾਂ ਨੇ ਪਾਸ ਕਰਤਾ। ਉਹ ਕਹਿੰਦੇ ਵੀ ਇਹਦੀ ਜਿਹੜੀ ਆ ਵੀਡੀਓ ਦਫ਼ਤਰ ਭੇਜਤੀ, ਵੀਡੀਓ ਦਫ਼ਤਰ ਵਾਲਿਆਂ ਨੇ ਮੁੜ ਕੇ ਨਾ ਅਖਬਾਰ 'ਚ ਕਢਾਤਾ, ਨੋਟਿਸ ਕਢਾਇਆ। ਆਹ ਦੇਖੋ, ਨੋਟਿਸ ਵੀ ਕਢਾਇਆ, ਅਖਬਾਰ 'ਚ ਦਿੱਤਾ ਗਿਆ। ਤੇ ਮੁੜ ਕੇ ਫਿਰ ਇਹਦੀ ਨਿਲਾਮੀ ਰੱਖੀ ਗਈ 21/10 ਨੂੰ ਰੱਖੀ ਗਈ ਨਿਲਾਮੀ। ਨੂੰ ਨਿਲਾਮੀ ਰੱਖੀ ਗਈ ਆ ਇਹਦੀ, ਤੇ ਸਾਰਿਆਂ ਨੂੰ ਤੁਹਾਨੂੰ ਸੂਚਿਤ ਕੀਤਾ। ਇੱਥੇ ਘੱਟੋ ਘੱਟ 250 ਵਪਾਰੀ ਜਿਹੜਾ ਆਇਆ, ਰਾਜਸਥਾਨ, ਪਠਾਨਕੋਟ, ਬੜੀ ਦੂਰੋਂ ਦੂਰੋਂ ਤੇ ਅੰਮ੍ਰਿਤਸਰ ਵਗੈਰਾ ਜਿੰਨੇ ਵੀ ਚਲੋ ਵਪਾਰੀ ਸਾਰੇ ਆਏ, ਕੱਢੇ ਆਏ ਤੇ ਸਾਰੇ ਪਿੰਡ ਦੇ ਵੀ ਇੱਥੇ ਇਕੱਠੇ ਹੋਏ। ਨਿਲਾਮੀ ਸ਼ੁਰੂ ਹੋਣ ਲੱਗੀ। ਨਿਲਾਮੀ ਸ਼ੁਰੂ ਹੋਣ ਤੇ ਪੈਸੇ ਜਿਹੜਾ ਲੱਖ ਰੁਪਈਆ ਇਹਦੀ ਸਿਕਿਉਰਿਟੀ ਰੱਖੀ ਗਈ ਸੀਗੀ, ਤੇ ਇਹ ਤੋਂ ਪਹਿਲਾਂ ਸੂਚਿਤ ਵੀ ਕਰਾਇਆ ਗਿਆ, ਇਹ ਸਾਰਿਆਂ ਨੂੰ ਸੂਚਿਤ ਕਰਾਇਆ ਗਿਆ, ਚੌਂਕੀਦਾਰ ਨੂੰ ਸੱਦ ਕੇ ਸਾਈਨ ਵੀ ਕਰਾਏ ਗਏ ਪਿੰਡ ਵਾਲੇ। ਇਹ ਜਿਹੜੇ ਕੁਝ ਸ਼ਰਾਰਤੀ ਅਨਸਰ ਆ, ਇਹਨਾਂ ਨੇ ਮੁੜ ਕੇ ਸਾਈਨ ਨਹੀਂ ਕੀਤੇ ਨੋਟਿਸ ਦੇ। ਆਹ ਦੇਖੋ, ਸਾਰੇ ਪਿੰਡ ਦੇ, ਸਾਰੇ ਪਿੰਡਾਂ ਦੇ ਸਾਈਨ ਕਿੰਨੇ, ਸਾਰੇ ਸਾਈਨ ਹੋਏ। ਇਹ ਚਾਰ ਕੁ ਬੰਦੇ ਸ਼ਰਾਰਤੀ ਅਨਸਰ ਨੇ ਸਾਈਨ ਨਹੀਂ ਕੀਤੇ, ਕਹਿੰਦੇ ਸਾਡੇ ਬੂਟੇ ਆ, ਅਸੀਂ ਵੱਢਣ ਨਹੀਂ ਦੇਣੇ। ਇਹ 10 ਕੁ ਬੰਦੇ ਲੈ ਕੇ ਆਣ ਕੇ ਤੇ ਇਹਨਾਂ ਨੇ ਹੰਗਾਮਾ ਕੀਤਾ, ਪੰਚਾਇਤ ਨੂੰ ਮਾੜਾ ਚੰਗਾ ਬੋਲਿਆ, ਅਫਸਰ ਬੈਠੇ, 250 ਵਪਾਰੀ ਸੀਗਾ। ਇਹਨਾਂ ਨੇ ਮਾੜਾ ਚੰਗਾ ਬੋਲਿਆ ਤੇ ਪੰਚਾਇਤ ਨੂੰ ਗਾਲਾਂ ਵੀ ਕੱਢੀਆਂ। ਅਫਸਰਾਂ ਨੂੰ ਕਹਿੰਦਾ DC ਕੌਣ ਹੋਏਗਾ? DC ਨੇ ਮਨਜ਼ੂਰੀ ਦਿੱਤੀ ਆ। ਉਹ ਕੌਣ ਹੁੰਦਾ DC? ਇਹ ਸਭ ਇਹਨਾਂ ਕੀਤਾ। ਫਿਰ ਜਿਹੜੇ ਲੱਖ ਰੁਪਇਆ ਸਿਕਿਉਰਿਟੀ ਜਮ੍ਹਾਂ ਹੁੰਦੀ ਸੀ, ਆਪਣੇ ਵੀਡੀਓ ਸਾਹਿਬ ਤੋਂ ਆਏ ਸੀ ਨਿਲਾਮੀ ਕਰਾਉਣ, ਉਹਨਾਂ ਤੋਂ ਬੋਰੇ 'ਚ ਆਪਾਂ ਜਿੰਨੇ ਪੈਸੇ ਸਿਕਿਉਰਿਟੀ ਜਮ੍ਹਾਂ ਕਰੀ ਜਾਂਦੇ, ਉਹ ਕਹਿੰਦੇ ਬੋਰਾ ਦੇ ਦਿਓ। ਇਹਨਾਂ ਨੇ ਪੈਸੇ ਦੀ ਜਿਹੜੀ ਉਹਨੂੰ ਵੀ ਸੈਕਟਰੀ ਸਾਹਿਬ ਤੋਂ ਲੈਣ ਦੀ ਕੋਸ਼ਿਸ਼ ਕੀਤੀ। ਇਸ ਡਰ ਦੇ ਮਾਰਿਆਂ ਨੇ ਆਪਾਂ ਫਿਰ ਮੁੜ ਕੇ ਜਿਹੜੀ ਉਹ ਨਿਲਾਮੀ ਬੰਦ ਕਰਤੀ, ਉਹਨਾਂ ਦੇ ਸਿਕਿਉਰਿਟੀ ਵਾਪਸ ਕਰਤੀ। ਅਸੀਂ ਕਿਹਾ ਵੀ ਤੁਹਾਡੇ ਕੋਲ ਕੋਈ ਪ੍ਰੂਫ ਹੈਗਾ? 28 ਤਰੀਕ ਮੁੜ ਕੇ ਦਿੱਤੀ ਗਈ ਆ ਵੀ 28 ਤਰੀਕ ਨੂੰ ਆਪਾਂ ਦੁਬਾਰਾ ਨਿਲਾਮੀ ਕਰਾ ਲਾਂਗੇ, ਵੀ ਚਲੋ ਕੋਈ ਨਾ, ਹੁਣ ਜੋ ਆਏ ਤੇਲ ਦਾ ਜੋ ਆਏ ਨੁਕਸਾਨ ਹੋਇਆ ਜਾਂ ਇੱਥੇ ਆਏ ਜਿੰਨਾ ਨੁਕਸਾਨ ਹੋਇਆ, ਵੀ ਚਲੋ ਕੋਈ ਗੱਲ ਨਹੀਂ, ਭਰ ਲਾਂਗੇ। ਵੀ ਜੇ ਹੁਣ ਦੁਬਾਰਾ 28 ਤਰੀਕ ਨੂੰ ਕਰ ਲਾਂਗੇ, ਤੁਹਾਡੇ ਕੋਲ ਕੋਈ ਹੈਗਾ ਡੱਕਣ ਦਾ ਹੈ ਵੀ ਸਾਡੇ ਕੋਲ ਸਭ ਲੀਗਲ ਆ, ਤੇ ਤੁਸੀਂ ਭਾਜੀ ਉਹ ਲੈ ਆਓ ਤੇ ਅਸੀਂ ਨਹੀਂ ਕਰਾਉਂਦੇ ਨਿਲਾਮੀ। ਤੇ 28 ਤਰੀਕ ਨੂੰ ਦੁਬਾਰਾ ਨਿਲਾਮੀ, ਇਹਨਾਂ ਨੂੰ ਕੁਛ ਨਹੀਂ ਹੋਇਆ। 28 ਤਰੀਕ ਨੂੰ ਦੁਬਾਰਾ ਫਿਰ ਆਪਾਂ ਪੁਲਿਸ ਦੀ ਸਹਾਇਤਾ ਦੇ ਨਾਲ 25 ਬੰਦੇ ਪੁਲਿਸ ਦੇ ਲਾਏ, ਐਸਐਸਪੀ ਨੂੰ ਦਿੱਤਾ ਸੀ, ਉਹਨਾਂ ਨੇ ਦੇਖਿਆ ਵੀ ਠੀਕ ਆ, ਲੀਗਲ ਕੰਮ ਆ, ਉਹਨਾਂ ਨੇ 25 ਬੰਦੇ ਪੁਲਿਸ ਦੇ ਭੇਜੇ, ਉਹਨਾਂ ਦੀ ਨਿਗਰਾਨੀ ਦੇ ਹੇਠ ਜਿਹੜੀ ਨਿਲਾਮੀ ਕੀਤੀ ਗਈ ਆ, ਵੀਡੀਓਗ੍ਰਾਫੀ ਹੋਈ, ਸਭ ਕੁਝ ਹੋਇਆ।
ਤੇ ਹੁਣ ਇਹਨਾਂ ਦੀ
ਤੇ 19 ਲੱਖ, 19 ਲੱਖ ਦੀ ਹੋਈ ਉਹ ਬੋਲੀ।
ਬੋਲੀ। ਤੇ ਹੁਣ ਰੁੱਖਾਂ ਦੀ ਕਟਾਈ ਹੋ ਰਹੀ ਹੈ ਜੀ?
ਹਾਂਜੀ, ਹਾਂਜੀ। ਫਿਰ ਮੁੜ ਕੇ ਇਹਨਾਂ ਨੇ ਨਾ 29 ਤਰੀਕ ਨੂੰ ਝੂਠਾ ਲਿਖ ਲੁੱਕ ਕੇ ਤੇ ਕੋਰਟ ਦੇ ਵਿੱਚ ਐਪਲੀਕੇਸ਼ਨ ਪਾਤੀ। ਹੁਣ ਕੋਰਟ ਨੇ ਉਹਦੀ ਜਿਹੜੀ ਆ ਰੋਕ ਲਾਤੀ ਤੇ ਵੀ ਤੁਸੀਂ ਤੱਤ ਪੇਸ਼ ਕਰੋ। ਅਸੀਂ ਸਾਰੇ ਜਿੰਨੇ ਕੋਰਟ ਦੇ ਵਿੱਚ ਪੇਸ਼ ਕਰਤੇ ਤੱਤ ਤੇ ਉਹ ਸਭ ਕੁਝ ਲੀਗਲ ਆਹੀ। ਉਹਦੇ ਕੋਰਟ ਨੇ ਦੋ ਤਿੰਨ ਤਰੀਕਾਂ ਪਾਈਆਂ ਵਿੱਚ, ਨਹੀਂ ਚਲੋ ਥੋੜਾ ਲੇਟ ਹੋ ਗਿਆ। ਤੇ ਉਹ ਕੋਰਟ ਨੇ ਫਿਰ ਇਹਨਾਂ ਕਿਹਾ ਵੀ ਇਹਨਾਂ ਨੇ ਕੋਈ ਤੱਤ ਨਹੀਂ ਪੇਸ਼ ਕੀਤਾ, ਨਾ ਕੋਈ ਸਬੂਤ ਪੇਸ਼ ਕੀਤਾ। ਬਿਨਾਂ ਤੱਤਾਂ ਤੋਂ ਇਹਨਾਂ ਨੇ ਜਿਹੜਾ ਆ ਝੂਠਾ, ਇਹਨਾਂ ਨੇ ਜਿਹੜੀ ਇਹ ਝੂਠ ਮਾਰ ਕੇ ਇਹ ਲਾਇਆ ਗਿਆ ਵੀ ਇਹ ਜਿਹੜਾ ਆ ਲੀਗਲ ਹੈਗਾ ਕੰਮ, ਮਨਜ਼ੂਰੀ ਦਿੱਤੀ ਲੀਗਲ। ਉਹਨਾਂ ਨੇ ਸਾਨੂੰ ਮਨਜ਼ੂਰੀ ਦੇ ਦਿੱਤੀ, ਕੋਰਟ ਨੇ ਆਰਡਰ ਦੀ ਕਾਪੀ ਦੇ ਦਿੱਤੀ।
ਤੁਹਾਡੇ ਕੋਲ ਮਨਜ਼ੂਰੀ ਆ?
ਹਾਂਜੀ, ਮਨਜ਼ੂਰੀ ਆ। ਮਨਜ਼ੂਰੀ ਹੋਣ ਤੋਂ ਬਾਅਦ ਫਿਰ ਅਸੀਂ ਇਹ ਕਹਿੰਦੇ ਵੀ ਜੱਜ ਨੇ ਹੁਕਮ ਦੇ ਦਿੱਤੇ ਵੀ ਤੁਸੀਂ ਕਟਾਈ ਕਰ ਸਕਦੇ ਆ। ਕਟਾਈ ਲਾਤੀ। ਲਾਉਣ ਤੋਂ ਬਾਅਦ ਇਹਨਾਂ ਨੇ ਫਿਰ ਦੁਬਾਰਾ ਵਿਵਾਦ ਕੀਤਾ। ਵਿਵਾਦ ਕਰਕੇ ਇਹਨਾਂ ਨੇ ਉੱਤੇ ਹੰਗਾਮਾ ਕੀਤਾ, ਜਿਹਦਾ ਤੁਸੀਂ ਆਏ ਸੀਗੇ ਉੱਥੇ ਦੇਖਿਆ। ਇਹਨਾਂ ਨੇ ਮੁੜ ਕੇ ਉਹ ਜਿਹੜੇ ਮਜ਼ਦੂਰ ਸੀ ਉਹਨਾਂ ਨੂੰ ਮਾੜਾ ਚੰਗਾ ਬੋਲਣ ਤੇ ਉਹਨੂੰ ਡਰਾਉਣ ਤੋਂ ਆਉਣ ਦੇ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ। ਵੀ ਅਸੀਂ ਮੰਗ ਕਰਦੇ ਹਾਂ ਵੀ ਜੀ ਇਹਨਾਂ ਨੇ ਜਿੰਨੇ ਵੀ ਚਲੋ ਕੋਈ ਲੀਗਲ ਕੰਮ ਹੈਗਾ ਆ, ਜੇ ਗਲਤ ਕੰਮ ਜਾਂ ਕੋਈ ਵੀ ਕੋਰਟਾਂ ਨੂੰ ਇਹ ਚਾਹੀਦਾ ਵੀ ਜਿਹੜਾ ਬੰਦੇ ਨੇ ਝੂਠੀ ਕੋਈ ਕੰਪਲੇਂਟ ਕੋਰਟ ਦੇ ਵਿੱਚ ਕਰਦਾ, ਜੇ ਉਹ ਨਹੀਂ ਸਾਬਤ ਹੁੰਦੀ, ਉਹਨਾਂ ਨੂੰ ਬਣਦੀ ਕਾਰਵਾਈ ਕੀਤੀ ਹੈ, ਜੁਰਮਾਨਾ ਵੀ ਹੋਣਾ ਚਾਹੀਦਾ। ਹਰ ਇੱਕ ਬੰਦਾ ਝੂਠੀ ਕਰ ਦਿੰਦਾ, ਵਕੀਲਾਂ ਦੇ ਚੱਕਰ ਦਾ ਹੀ ਗੱਲ 50-50 ਹਜ਼ਾਰ ਰੁਪਈਆ, ਇੰਨਾ ਇੰਨਾ ਪੈਸਾ ਕਿੱਥੋਂ ਗਰੀਬ ਬੰਦਾ ਕੱਢੂਗਾ? ਵੀ ਇਹ ਇਹਨਾਂ ਨੂੰ ਬਿਨਾਂ ਤੱਤਾਂ ਤੋਂ ਬਗੈਰ ਜਿਹੜਾ ਕੋਰਟ ਦੇ ਵਿੱਚ ਲੱਗਣਾ ਹੀ ਨਹੀਂ ਚਾਹੀਦਾ। ਤੇ ਬਾਕੀ ਮੁੜ ਕੇ ਦਰਖਾਸਤ ਫਿਰ ਇਹਨਾਂ ਨੇ ਦਰਖਾਸਤ ਇਹਨਾਂ ਨੇ ਦਿੱਤੀ ਸੀ ਵੀ ਪੰਚਾਇਤ ਨੂੰ ਮਾੜਾ ਚੰਗਾ ਬੋਲਿਆ, ਉਹ ਵੀ ਮਤਾ ਪਾਇਆ। ਥਾਣੇ ਦਰਖਾਸਤ ਦਿੱਤੀ ਸੀਗੀ 25/10 ਨੂੰ ਵੀ ਇਹਦੇ ਵਿੱਚ ਸਾਨੂੰ ਇਨਸਾਫ ਦਿੱਤਾ ਵੀ ਪੰਚਾਇਤ ਨੂੰ ਗਾਲਾਂ ਕੱਢੀਆਂ ਅਫਸਰ। ਇਹਨਾਂ ਨੇ ਜਿਹੜੀ ਉਲੰਘਣਾ ਕੀਤੀ, ਪੰਚਾਇਤ ਨੂੰ ਮਾੜਾ ਚੰਗਾ ਬੋਲਿਆ, ਮਤਾ ਪਾਇਆ, ਦਰਖਾਸਤ ਐਸਐਸਪੀ ਸਾਹਿਬ ਦਿੱਤੀ ਆ। 4 ਮਹੀਨੇ ਹੋ ਗਏ ਥਾਣੇ ਦਰਖਾਸਤ ਦਿੱਤੀ ਨੂੰ, ਚਾਰ ਚਾਰ ਪੰਚਾਇਤਾਂ ਜਾਂਦੀਆਂ ਰਹੀਆਂ। ਇਹ ਜਿਹੜੇ ਮੁਲਜ਼ਮ ਪਾਰਟੀ ਆ 10-12 ਬੰਦੇ, ਇਹਨਾਂ ਨੂੰ ਦੁਬਾਰਾ ਸੱਦਿਆ ਹੀ ਨਹੀਂ ਗਿਆ, ਬਹਿ ਬਹਿ ਕੇ ਆਉਂਦੇ ਰਹੇ, ਹਜੇ ਤੱਕ ਉਹਦੀ ਕੋਈ ਕਾਰਵਾਈ ਨਹੀਂ ਕੀਤੀ ਗਈ। ਸਾਡੀ ਬੇਨਤੀ ਆ ਵੀ ਇਹਨਾਂ ਨੂੰ ਨੱਥ ਪਾਈ ਜਾਵੇ, ਜਿਹੜੇ ਅਨਸਰ ਆ, ਮਾੜੇ ਅਨਸਰ ਆ, ਤਾਂ ਜੋ ਪਿੰਡਾਂ ਦਾ ਵਿਕਾਸ ਹੋ ਸਕੇ, ਇਹਨਾਂ ਨੂੰ ਨੱਥ ਪਾਇਆ ਜਾਵੇ ਤਾਂ ਹੀ ਵਿਕਾਸ ਹੋਊਗਾ। ਇਹਨਾਂ ਨੂੰ ਵਿਕਾਸ ਹੋਣ ਦੇ ਕਰਨ ਹੀ ਨਹੀਂ ਦੇਣ ਡਿਆ। ਸੋਢੀ ਸਿੰਘ ਹੋਇਆ, ਦਰਸ਼ਨ ਸਿੰਘ ਹੋਇਆ, ਇਹ ਵਗੈਰਾ, ਇਹਨਾਂ ਨੇ ਜੋ ਪਿੰਡ ਦਾ ਮਾਹੌਲ ਖਰਾਬ ਕੀਤਾ ਹੈ, ਐਵੇਂ 10 ਕੁ ਬੰਦੇ ਆ ਜਾਂ ਬਾਕੀ ਸਾਰੇ ਜਿੰਨੀ ਦੋ ਪਿੰਡਾਂ ਦੇ ਏਕਾ ਕਰਕੇ ਸਰਪੰਚ ਮੈਨੂੰ ਬਣਾਇਆ, ਸਰਪੰਚ ਬਣਾਇਆ ਤੇ ਅਸੀਂ ਇਹਨਾਂ ਤੱਤਾਂ ਵਾਸਤੇ ਵੀ ਚਲੋ ਪਿੰਡ ਦਾ ਕੋਈ ਬਣ ਜਾਏ। ਇਹ ਸ਼ਰਾਰਤੀ ਅਨਸਰ ਇਹ ਸਮਝਦੇ ਨਹੀਂ ਤੇ ਇਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ ਹੈ, ਕਾਨੂੰਨੀ ਉਹ ਵੀ ਹੋਣੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਂ ਤੁਹਾਡਾ ਜੀ?
ਕੁਲਵੰਤ ਕੌਰ, ਮੈਂ ਪਿੰਡ ਦੀ ਪੈਂਚ ਆ।
ਹਾਂਜੀ।
ਹਾਂਜੀ, ਇਹ ਜਿਹੜਾ ਨਿਹੰਗ ਸੋਢੀ ਆ, ਸਾਰਿਆਂ ਨਾਲ ਬਹੁਤ ਧੱਕਾ ਕਰਦਾ ਪਿਆ ਤੇ ਮੇਰੇ ਨਾਲ ਵੀ ਬਹੁਤ ਨਜਾਇਜ਼ ਕਰਦਾ ਪਿਆ ਇਹ। ਮੈਂ ਵਿਡੋ ਲੇਡੀ ਆ ਤੇ ਜਿਹੜੇ ਮੇਰੇ ਸਹੁਰਾ ਸਾਹਿਬ ਲੰਬੜਦਾਰ ਸਾਹਿਬ ਸੀਗੇ, ਉਹਨਾਂ ਦੀ ਡੈਥ ਹੋ ਚੁੱਕੀ ਆ। ਤੇ ਇਹ ਸਾਰਿਆਂ ਨਾਲ ਧੱਕਾ ਕਰਦਾ, ਗਰੀਬਾਂ ਨਾਲ ਬਹੁਤ ਧੱਕਾ ਕਰਦਾ। ਜਿੰਨੀ ਵੀ ਪੰਚਾਇਤੀ ਜ਼ਮੀਨ ਆ, ਸਾਰੀ ਇਹਦੇ ਥੱਲੇ ਆ।
ਸਾਰੀ ਹੁਣ ਮੰਗ ਕੀਤੀ ਜਾਂਦੀ ਹੈ ਵੀ ਸਾਨੂੰ ਇਹਦੀ ਕਢਾਈ ਜਾਵੇ, ਥੱਲਿਓਂ ਕਢਵਾਈ ਜਾਵੇ। ਇਹ ਧੱਕਾ ਬਹੁਤ ਕਰਦਾ ਹੈ ਸਾਡੇ ਨਾਲ, ਸਾਰਿਆਂ ਨਾਲ, ਤੇ ਇਹੀ ਸਾਡੀ ਮੰਗ ਆ। ਜਦੋਂ ਅਸੀਂ ਪੁਲਿਸ ਵੀ ਕੰਪਲੇਂਟ ਕਰਦੇ ਆ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਹੈਗੀ। ਬਹੁਤ ਨਜਾਇਜ਼ ਕਰਦਾ ਸਾਰੇ ਪਿੰਡ ਨਾਲ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕੀ ਨਾਂ ਤੁਹਾਡਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਲਸ਼ਕਰ ਸਿੰਘ, ਪਿੰਡ ਨੂਰ ਤਲਾਈ ਖੁੰਡਾ ਦੀ ਪੰਚਾਇਤ ਦਾ ਮੈਂ ਪੰਚਾਇਤ ਮੈਂਬਰ ਹੈਗਾ। ਤਕਰੀਬਨ ਅੱਜ ਤੋਂ 25 ਸਾਲ ਪਹਿਲਾਂ ਦੀ ਮੈਂ ਪੰਚਾਇਤ ਮੈਂਬਰ ਸੀ, ਤਾਂ ਅਭੀ ਵੀ ਪੈਂਚਰ। ਤੇ ਜੋ ਕਿ ਇਹ ਸ਼ਰਾਰਤੀ ਲੋਕ ਆ, ਇਹਨਾਂ ਨੇ ਕਰਦੇ ਆ ਕਿ ਜੋ ਗਰੀਬ ਦੀ ਥੱਲੇ ਪ੍ਰਾਪਰਟੀ ਆ, ਜ਼ਮੀਨ ਜਾਇਦਾਦ ਆ, ਉਹ ਸਾਰੀ ਧੱਕੇ ਨਾਲ ਖੱਟ ਕੇ ਵੱਡਿਆਂ ਲੋਕਾਂ ਕੋਲੋਂ ਪੇਮੈਂਟ ਲਈ ਜਾਂਦੇ ਆ, ਵੇਚੀ ਜਾਂਦੇ ਆ, ਭਈ ਇਹਨੂੰ ਮੈਨੂੰ ਕਬਜ਼ੇ ਦਾ ਇੰਨਾ ਦੇ ਦੇ। ਸਾਡੇ ਪਿੰਡ ਦੇ ਵਿੱਚ ਤਕਰੀਬਨ 10-12 ਖੇਤ ਪੰਚਾਇਤ ਦੇ ਸੀ। ਅਸੀਂ ਜੋ ਕਿ ਉਹਦੀ ਬੋਲੀ ਕਰਦੀ ਹੁੰਦੀ ਸੀ ਪੰਚਾਇਤ, ਖੜਕਾਨਾ ਵੇਚਦੇ ਹੁੰਦੇ ਸੀ, ਖੜਕਾਨਾ ਖੁਦ ਅਸੀਂ ਵੱਢਦੇ ਹੁੰਦੇ ਸੀ। ਥੋੜ੍ਹਾ ਥੋੜ੍ਹਾ ਕਰਕੇ ਅੱਗੇ ਵੇਚਣਾ, ਗਰੀਬਾਂ ਨੇ ਤਾਂ ਪੈਸੇ ਵੱਟਣੇ। ਉਹ ਇਹਨਾਂ ਨੇ ਪਤਾ ਨਹੀਂ ਕਿਸ ਵਜ੍ਹਾ ਨਾਲ ਵੇਚ ਲਈ, ਖਾ ਲਈ। ਹੁਣ ਜੋ ਕਿ ਬਾਕੀ ਸਕੂਲ ਦੀ ਆ, ਪੰਚਾਇਤ ਦੀ ਜ਼ਮੀਨ ਸਿਵਿਆਂ ਦੀ ਆ, ਉਹ ਸਾਡੀ ਆ, ਤੁਸੀਂ ਕੁਛ ਨਹੀਂ ਲੱਗਦੇ। ਅਸੀਂ ਇੱਥੇ ਆਪਣੇ ਬੰਦੇ ਮਰੇ ਫੂਕਾਂਗੇ, ਜਿਹੜੇ ਕਿ ਹਰੀਜਾਨੇ ਕੁਛ ਨਹੀਂ ਲੱਗਦੇ। ਇੱਦਾਂ ਰੌਲਾ ਪਾ ਕੇ ਮੁੜ ਕੇ ਆ ਸਫੇਦਿਆਂ ਦਾ ਪਾਤਾ। ਅਸੀਂ ਪੰਚਾਇਤ ਦੇ ਨਾਤੇ ਹੁੰਦੇ ਅਸੀਂ ਉਹਦਾ ਵਿਕਾਸ ਕਰਨਾ ਚਾਹੁੰਦੇ ਸੀ, ਸ਼ਮਸ਼ਾਨ ਘਾਟ ਬਣਾਉਣਾ ਚਾਹੁੰਦੇ ਸੀ, ਗਲੀ ਬਣਾਉਣੀ ਚਾਹੁੰਦੇ ਸੀ। ਇਹ ਖੁਦ ਸਿਵੇ ਵੀ ਫਰਦਾਂ ਲਈ ਫਿਰਦੇ ਆ ਵੀ ਅਸੀਂ ਵੇਚ ਲਈਏ ਵੱਡਿਆਂ ਕੋਲ। ਤੇ ਜਨਾਬ ਦੇਖੋ, ਇੰਨਾ ਧੱਕਾ, ਤਕਰੀਬਨ 73, 70 ਤੇ 70 ਸਾਲ ਦੀ ਮੇਰੀ ਉਮਰ ਆ ਤਕਰੀਬਨ, ਸਾਲ ਖੰਡ 6 ਮਹੀਨੇ ਘੱਟ ਹੋਊਗੇ। ਜੋ ਕਿ ਮੈਂ ਦੇਖਦਾ, ਇਹ ਜਿਹੜੇ ਤਿੰਨ ਚਾਰ ਬੰਦੇ ਇਹਨਾਂ ਨੇ ਸ਼ਰਾਰਤੀਆਂ ਨੇ ਇਹੋ ਹੀ ਕੰਮ ਲਾਇਆ। ਅਗਰ ਜੇ ਜਾ ਕੇ ਤੁਸੀਂ ਮੌਕੇ ਤੇ ਦੇਖੋ, ਜੋ ਗਰੀਬ ਆ, ਸਾਰਿਆਂ ਨੂੰ ਪੈਰਾਂ ਨਾਲ ਕੁਚਲਦੇ ਆ, ਪੈਰਾਂ ਨਾਲ ਕੁਚਲਦੇ। ਇੱਕ ਨਿਹੰਗ ਸਿੰਘ ਆ, ਉਹ ਕਿਰਪਾਨ ਲੈ ਕੇ ਤੁਰਿਆ ਰਹਿੰਦਾ, ਉਹ ਦੇਖਦਾ ਪਰੇ ਹੋਏ, ਉਹ ਜਿਹਦੀ ਜ਼ਮੀਨ ਤੇ ਦੇਖਦਾ ਕਬਜ਼ਾ ਕਰਦਾ। ਉਹ ਹੁਣ ਨਾਲ ਖੁਦ ਹੋ ਕੇ ਕਬਜ਼ਾ ਕਰਾ ਰਿਹਾ ਤੇ ਇਹਨੂੰ ਆਪਾਂ ਵੇਚੀਏ, ਹੜੱਪ ਕਰੀਏ। ਤੇ ਦੱਸੋ, ਚਾਹੇ ਕੋਈ ਐਸਸੀ ਆ, ਚਾਹੇ ਕੋਈ ਜਨਰਲ ਆ, ਚਾਹੇ ਕੋਈ ਈਸਾਈ ਆ, ਜੇ ਕਿਸੇ ਦੇ ਡੈਥ ਹੋ ਜਾਊ, ਕਿੱਥੇ ਜਾਊ ਫੂਕਣ? ਇਹ ਸਾਡੀ ਆ ਜੀ ਪ੍ਰਾਪਰਟੀ। ਇਹਦਾ ਕੀ ਮਤਲਬ ਹੋਇਆ ਸਰ? ਸਾਨੂੰ ਤੇ ਇਹ ਸਮਝ ਨਹੀਂ ਲੱਗੀ ਅੱਜ ਤੱਕ। ਬਾਕੀ ਬੋਲੀ ਆ, ਬੋਲੀ ਦੇਖੋ, ਬੀਡੀਓ ਸਾਹਿਬ ਨੇ ਮਨਜ਼ੂਰੀ ਦਿੱਤੀ ਇਹਨਾਂ ਦਰਖਤਾਂ ਦੀ, ਡੀਸੀ ਸਾਹਿਬ ਨੇ ਮਨਜ਼ੂਰੀ ਦਿੱਤੀ, ਜੰਗਲਾਤ ਮਹਿਕਮੇ ਨੇ ਮਨਜ਼ੂਰੀ ਦਿੱਤੀ, ਨੰਬਰ ਲਾਏ, ਖੁਦ ਮੈਂ ਪੰਚਾਇਤ ਮੈਂਬਰ ਨਾਲ ਖੁਦ ਨੰਬਰ ਲਵਾਏ ਜੰਗਲਾਤ ਮਹਿਕਮੇ ਤੋਂ। ਬਾਕੀ 200 ਕਿੰਨੇ ਬੂਟੇ, 62 ਖਰੇ?
65।
65 ਆਪਾਂ ਲਿਖ ਕੇ ਦਿੱਤੇ, ਉਹਨਾਂ ਦੀ ਮਨਜ਼ੂਰੀ ਆ ਗਈ, ਅਸੀਂ ਵੱਢ ਲਏ, ਵੱਢਦੇ ਹਾਂ। ਇਹਨਾਂ ਨੇ ਮੁੜ ਕੇ ਆ ਕੋਰਟਾਂ 'ਚ ਕੇਸ ਕਰ ਦਿੱਤਾ, ਆਹ ਕਰ ਦਿੱਤਾ। ਅਗਰ ਮੇਰੇ ਕੋਲ ਹੁਣ ਕਾਗਜ਼ ਨਹੀਂ ਹੈ, ਚੇਤਾ ਨਹੀਂ ਰਿਹਾ, ਮੇਰੇ ਖੀਸੇ ਸੀਗੇ, ਡੁਪਲੀਕੇਟ ਚਿੱਠੀਆਂ ਪਾ ਕੇ ਬਟੌਟ, ਇਹ ਜੀ ਫਲਾਨੇ ਥਾਂ ਕੋਰਟ 'ਚ ਤੁਹਾਡਾ ਕੇਸ ਆ, ਫਲਾਨੇ ਥਾਂ। ਅਸੀਂ ਜਨਾਬ ਕੁੱਤਿਆਂ ਵਾਂਗ ਘੁੰਮ ਕੇ ਆ ਗਏ, ਕੋਈ ਸਾਡਾ ਉੱਥੇ ਲਿਸਟ 'ਚ ਨਾਂ ਨਹੀਂ ਜੱਜ ਦੇ, ਕੋਈ ਵਕੀਲ ਦੇ ਨਹੀਂ।
ਸਾਨੂੰ ਨਹੀਂ ਸਮਝ ਲੱਗਦੀ, ਡਾਕ 'ਚ ਚਿੱਠੀ ਪਾਉਂਦੇ ਆ ਤੇ ਸਾਨੂੰ ਦੀਆਂ ਦੌੜਾਂ ਲਵਾ ਦਿੰਦੇ ਆ।
ਸਰਪੰਚ ਦੇ ਨਾਮ ਨਹੀਂ ਕੀਤਾ।
ਬਾਕੀ ਸਰਪੰਚ ਸੀ, ਸਰਪੰਚ ਸਾਹਿਬ ਦਾ ਨਾਮ ਹੀ ਨਹੀਂ ਜਿਹਨੂੰ ਪਤਾ। ਉਹ ਦੱਸੋ ਪਿੰਡ 'ਚ ਇਨਸਾਨ ਕਾਹਦਾ ਜਿਹਦੇ ਕਿ ਪੋਸਟ ਲੱਗਿਓ ਜੀ ਫਲਾਨਾ ਸਰਪੰਚ, ਇੰਨੀ ਤਰੀਕ ਨੂੰ ਵੋਟਾਂ, ਇੰਨੀ ਤਰੀਕ ਨੂੰ ਇਲੈਕਸ਼ਨ। ਉਹ ਗਲਤ ਬੰਦਿਆਂ ਦੇ ਨਾਂ ਦੇ ਕੇ ਉਹਨਾਂ ਤੇ ਕੇਸ ਪਾਏ ਫਿਰਦੇ ਆ।
ਉਹਦੇ ਮੰਗ ਕੀ ਕਰਦੇ?
ਸਾਡੀ ਤਾਂ ਮੰਗ ਆ ਸਾਨੂੰ ਇਨਸਾਫ ਮਿਲਣਾ ਚਾਹੀਦਾ ਜਨਾਬ। ਗਰੀਬ ਆਦਮੀ ਪਿੰਡ 'ਚ ਜਾ ਕੇ ਦੇਖੇ, ਕੋਈ ਅਫਸਰ ਆਵੇ ਜੋ ਧੱਕਾ ਕਰ ਰਹੇ ਹੈ, ਮੌਕੇ ਤੇ ਦੇਖੇ। ਪ੍ਰਦੂਸ਼ਣ ਹੋ ਗਿਆ ਆਪਣੇ ਪੁਲਿਸ ਮਹਿਕਮਾ, ਉੱਥੇ ਐਪਲੀਕੇਸ਼ਨਾਂ ਵੀ ਦਿੰਨੇ, ਸਾਡੀ ਕੋਈ ਸੁਣਾਈ ਨਹੀਂ। ਇਹਦੇ ਬਾਰੇ ਅਸੀਂ ਦਿੱਤੀ ਦਰਖਾਸਤ, ਸਾਨੂੰ 4 ਮਹੀਨੇ ਹੋ ਗਏ, ਸਾਡੀ ਕੋਈ ਸੁਣਾਈ ਨਹੀਂ।
ਬਹਿ ਬੁ ਗਿਆ।
ਅਸੀਂ ਬਹਿ ਕੇ ਉੱਠ ਕੇ ਘਰ ਨੂੰ ਆ ਜਾਈਦਾ। ਜਿਹੜਾ ਵੱਡਾ ਆ ਉਹ ਉੱਥੇ ਗੇਟ ਤੇ ਥਾਣੇ ਦੇ ਮੂਹਰੇ ਦਬਕੇ ਮਾਰਦਾ ਤਾਂ ਚਲੋ ਚਲੋ ਚਲੀਏ। ਮਾਤੜ ਵੀ ਕੁੱਤੇ ਵਾਂਗ ਮਗਰ ਮਗਰ ਤੁਰ ਕੇ ਘਰ ਨੂੰ ਆ ਜਾਂਦੇ ਆ। ਕੀ ਕਰੀਏ? ਆਹ ਪੋਜੀਸ਼ਨ ਆ ਸਾਡੇ ਗਰੀਬਾਂ ਦੀ।